ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਇਸ ਅੰਮ੍ਰਿਤਸਰ ਦੀਆਂ ਉਸ ਨੌਜਵਾਨ ਦੀਆਂ ਜਿਹਦਾ ਕੱਦ ਭਾਵੇਂ ਛੋਟਾ ਪਰ ਉਸਦੇ ਹੌਸਲੇ ਬੜੇ ਬੁਲੰਦ ਨੇ। ਜੀ ਮੈਂ ਗੱਲ ਕਰ ਰਿਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਜੱਗੇ ਦੀ।
ਮੇਰਾ ਭਾਜੀ ਕੱਦ ਹੈਗਾ ਚਾਰ ਫੁੱਟ ਅਤੇ ਉਮਰ ਹੈਗੀ ਆ ਮੇਰੀ ਤੀਹ ਸਾਲ। ਡਾਕਟਰਾਂ ਨੇ ਇਲਾਜ ਇਲੂਜ ਕੀਤਾ, ਫਿਰ ਦਸ ਸਾਲ ਮੈਂ ਦਵਾਈ ਖਾਧੀ ਅਤੇ ਛੇ ਸੱਤ ਸਾਲ ਮੰਜੇ 'ਤੇ ਰਿਹਾ।
ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡਾ ਜਿਹੜਾ ਕੱਦ ਆ ਰੁਕ ਗਿਆ ਵਾ, ਹੁਣ ਤੁਹਾਡਾ ਕੱਦ ਕਾਠ ਜਿਹੜਾ ਉਹ ਨਹੀਂ ਅੱਗੇ ਵਧੇਗਾ?
ਮਤਲਬ ਦਸ ਸਾਲ ਪੰਦਰਾਂ ਸਾਲ ਹੋ ਗਏ ਨੇ ਅਤੇ ਹੁਣ ਨਹੀਂ ਕੋਈ ਪਰਵਾਹ ਕਰੀਦੀ, ਕੋਈ ਗੱਲ ਨਹੀਂ ਆ ਕਿ ਕੋਈ ਵੀ ਕਵੇ ਤਾਂ ਆਖੀਦਾ ਹੁਣ ਕੀ ਕਹੀਏ ਕਿਸੇ ਨੂੰ, ਅਤੇ ਹੁਣ ਆਪਣੀ ਮਰਜ਼ੀ ਨਾਲ ਐਂ ਰਹੀਦਾ, ਕੋਈ ਟੈਨਸ਼ਨ ਨਹੀਂ, ਕੋਈ ਗੱਲ ਨਹੀਂ।
ਮੈਨੂੰ ਇਸ ਮੈਨੂੰ ਵੀ ਪਤਾ ਲੱਗਾ ਵੀ ਜੱਗਾ ਵੱਡੇ ਵੱਡੇ ਕਲਾਕਾਰ ਨੇ, ਵੱਡੇ ਵੱਡੇ ਆਰਟਿਸਟ ਨੇ ਪੰਜਾਬ ਦੇ, ਉਹਨਾਂ ਨਾਲ ਵੀ ਫਿਲਮਾਂ 'ਚ ਕੰਮ ਕੀਤਾ। ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿਹੜੀ ਕਿਹੜੀ ਫਿਲਮ 'ਚ ਤੁਸੀਂ ਕੰਮ ਕੀਤਾ।
ਮੇਰੀ ਇੱਕ ਜਿਹੜੀ ਫਿਲਮ ਆਈ ਸੀ ਉੱਨੀ ਸੌ ਸਤਾਨਵੇਂ, ਉਹਨਾਂ 'ਚ ਅਜੇ ਮੇਰੀ ਫਿਲਮ ਆਈ ਆ। ਅਜੇ ਵੀ ਹੋਰ ਮਤਲਬ ਕਾਫੀਆਂ ਮਤਲਬ ਕਹਿਣ ਦੇ ਨੇ ਅਜੇ ਕਿੱਥੇ ਕਿੱਥੇ ਹੋਣੀਆਂ। ਜਿਹੜੀਆਂ ਮੇਰੀਆਂ ਫੋਟੋਆਂ ਹੈ ਜੋਗਰਾਜ ਹੋਣਾ ਨਾਲ ਅਤੇ ਕਬੱਡੀ ਪਲੇਅਰ ਵਾਲਿਆਂ ਨਾਲ, ਮਤਲਬ ਵੀ ਦੋ ਚਾਰ ਤਸਵੀਰਾਂ ਹੈਗੀਆਂ ਮੇਰੇ ਕੋਲ, ਫੋਟੋਆਂ ਵਾ।
ਤੇ ਮੈਂ ਆਪਣੇ ਦਰਸ਼ਕਾਂ ਨੂੰ ਸਾਂਝਾ ਕਰਦਾ ਵੀ ਜੱਗੇ ਦਾ ਕੱਦ ਸਿਰਫ ਚਾਰ ਫੁੱਟ ਆ ਤੇ ਉਮਰ ਤੀਹ ਸਾਲ ਆ। ਜੱਗੇ ਦਾ ਕੱਦ ਕਾਠ ਭਾਵੇਂ ਛੋਟਾ ਵਾ ਪਰ ਹੌਸਲੇ ਬੜੇ ਜੱਗੇ ਦੇ ਬੁਲੰਦ ਨੇ, ਤੁਸੀਂ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ ਆਰ ਪੀ ਡੀ ਚੌਵੀ ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਇਸ ਅੰਮ੍ਰਿਤਸਰ ਦੀਆਂ ਉਸ ਨੌਜਵਾਨ ਦੀਆਂ ਜਿਹਦਾ ਕੱਦ ਭਾਵੇਂ ਛੋਟਾ ਪਰ ਉਸਦੇ ਹੌਸਲੇ ਬੜੇ ਬੁਲੰਦ ਨੇ। ਜੀ ਮੈਂ ਗੱਲ ਕਰ ਰਿਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਜੱਗੇ ਦੀ, ਜਿਹੜਾ ਕਿ ਸਾਡਾ ਵੀਰ ਆ। ਕੱਦ ਭਾਵੇਂ ਚਾਰ ਫੁੱਟ ਆ ਪਰ ਇਹਦੇ ਹੌਸਲੇ ਏਡੇ ਕੁ ਬੁਲੰਦ ਨੇ ਵੀ ਵੱਡੀਆਂ ਉਲਾਂਘਾਂ ਪਾਉਣ ਨੂੰ ਅਤੇ ਜ਼ਿੰਦਗੀ ਦੀ ਤਰੱਕੀ ਕਰਨ ਵਾਸਤੇ ਜੱਗਾ ਦਿਨ ਰਾਤ ਮਿਹਨਤ ਕਰ ਰਿਹਾ ਵਾ। ਗੱਲਬਾਤ ਵੀ ਕਰਾਂਗੇ ਜੱਗੇ ਵੀਰ ਦੇ ਨਾਲ। ਜੱਗੇ ਵੀਰ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਡਾ।
ਸਤਿ ਸ਼੍ਰੀ ਅਕਾਲ ਭਾਜੀ।
ਜੱਗੇ ਵੀਰ ਜੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੁਹਾਡਾ ਕੱਦ ਕਾਠ ਕਿੰਨਾ, ਤੁਹਾਡੀ ਉਮਰ ਕਿੰਨੀ ਆ ਤੇ ਤੁਹਾਡਾ ਘੱਟ ਕੱਦ ਜਿਹੜਾ ਕਦੀ ਤੁਹਾਡੀ ਜ਼ਿੰਦਗੀ ਵਿੱਚ ਕਦੀ ਮੁਸ਼ਕਲ ਦੇ ਵਿੱਚ ਅੜਚਨਾਂ ਤਾਂ ਨਹੀਂ ਕਦੀ ਆਈਆਂ ਤੁਹਾਨੂੰ?
ਮੇਰਾ ਭਾਜੀ ਕੱਦ ਹੈਗਾ ਚਾਰ ਫੁੱਟ ਅਤੇ ਉਮਰ ਹੈਗੀ ਆ ਮੇਰੀ ਤੀਹ ਸਾਲ। ਹਾਂਜੀ।
ਤੇ ਮੈਨੂੰ ਦੱਸੋ ਵੀ ਤੁਹਾਡਾ ਜਿਵੇਂ ਗੱਲ ਕੀਤੀ ਤੁਹਾਡਾ ਘੱਟ ਕੱਦ ਆ, ਤੁਹਾਨੂੰ ਜ਼ਿੰਦਗੀ 'ਚ ਕਿਹੜੀ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਕਿਹੜੇ ਕਿਹੜੇ ਮੁਕਾਮ ਤੁਹਾਨੂੰ ਲੰਘਣਾ ਪਿਆ ਤੁਹਾਨੂੰ?
ਭਾਜੀ ਪਹਿਲਾਂ ਤਾਂ ਮੁਸ਼ਕਿਲ ਇਹ ਆਈ, ਮੈਂ ਤੁਰਦਾ ਫਿਰਦਾ ਹਾਂ ਜਦੋਂ, ਉਹ ਤਾਂ ਮੈਂ ਡਿੱਗ ਡੁੱਗ ਜਾਂਦਾ ਅਤੇ ਜਦੋਂ ਮਤਲਬ ਮੈਂ ਬਹਿੰਦਾ, ਮਤਲਬ ਪਛਾਣ ਨੂੰ ਮਤਲਬ ਡਿੱਗ ਪੈਂਦਾ। ਫਿਰ ਉਹਦਾ ਮਤਲਬ ਡਾਕਟਰਾਂ ਨੇ ਇਲਾਜ ਇਲੂਜ ਕੀਤਾ, ਫਿਰ ਦਸ ਸਾਲ ਮੈਂ ਦਵਾਈ ਖਾਧੀ ਅਤੇ ਛੇ ਸੱਤ ਸਾਲ ਮੰਜੇ 'ਤੇ ਰਿਹਾ।
ਕੀ ਲੱਗਦਾ ਸੀ ਤੁਹਾਡੇ ਪਰਿਵਾਰ ਨੂੰ ਵੀ ਜੱਗਾ ਕਦੀ ਜ਼ਿੰਦਗੀ 'ਚ ਤੁਰ ਫਿਰ ਪਊਗਾ, ਉੱਠ ਕੇ ਆਪਣੇ ਪੈਰਾਂ 'ਤੇ ਖੜ੍ਹਿਆ ਹੋ ਸਕੂਗਾ? ਕਦੀ ਲੱਗਾ ਸੀ ਪਰਿਵਾਰ ਨੂੰ ਵੀ ਨਹੀਂ ਲੱਗਦਾ?
ਨਹੀਂ, ਪਰਿਵਾਰ ਆਂਦੇ ਸੀ ਨਹੀਂ ਵੀ ਮਤਲਬ ਇਹਦਾ ਮਤਲਬ ਥੋੜ੍ਹਾ ਚਿਰ ਹੀ ਆ, ਮਤਲਬ ਇਹ ਨਹੀਂ ਬਚ ਸਕਦਾ। ਮਤਲਬ ਸਿਰ ਵੱਡਾ ਸੀ, ਆਂਦੇ ਸੀ ਨਹੀਂ, ਮਤਲਬ ਕੋਈ ਵੀ ਆਂਦੇ ਵੀ ਨਹੀਂ ਬਚ ਸਕਦਾ ਇਹ, ਮਤਲਬ ਔਖਾ।
ਤੇ ਮੈਨੂੰ ਦੱਸੋ ਵੀ ਤੁਹਾਡਾ ਜਦੋਂ ਜ਼ਿੰਦਗੀ 'ਚ ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡਾ ਜਿਹੜਾ ਕੱਦ ਆ ਰੁਕ ਗਿਆ ਵਾ, ਹੁਣ ਤੁਹਾਡਾ ਕੱਦ ਕਾਠ ਜਿਹੜਾ ਉਹ ਨਹੀਂ ਅੱਗੇ ਵਧੇਗਾ?
ਇਹ ਅੱਠ ਨੌ ਸਾਲ ਜਦੋਂ ਹੋਇਆ ਸੀ ਉਦੋਂ ਲੱਤਾਂ ਲੁੱਤਾਂ ਤੋਂ ਪਤਾ ਲੱਗਾ ਸੀ ਅਤੇ ਇੱਕ ਹੈੱਡ ਤੋਂ ਲੱਗਾ ਸੀ ਪਤਾ ਜ਼ਿਆਦਾ ਸਿਰ ਦਾ ਹੀ। ਮਤਲਬ ਵੀ ਆਂਦੇ ਵੀ ਨਹੀਂ ਵਧਣਾ, ਮਤਲਬ ਮਤਲਬ ਲੱਤਾਂ ਜ਼ਿਆਦੀਆਂ ਵਿੰਗੀਆਂ ਹੋ ਜਾਂਦੀਆਂ ਸੀ। ਮਤਲਬ ਫਿਰ ਦਵਾਈ ਦਵਾਈ ਵੀ ਖਾਧੀ, ਤੇਲ ਤੂਲ ਵੀ, ਫਿਰ ਉਹਦੀ ਮਾਲਿਸ਼ ਵਗੈਰਾ ਫਿਰ ਕੀਤੀ ਗਈ।
ਤੇ ਮੈਨੂੰ ਇਸ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵੀ ਤੁਹਾਡੇ ਕੌਣ ਕੌਣ ਆ, ਕਿੰਨੇ ਮੈਂਬਰ ਨੇ? ਬਾਕੀ ਪਰਿਵਾਰ ਦੇ ਮੈਂਬਰ ਠੀਕ ਨੇ, ਭੈਣ ਭਰਾ ਕੇ ਜਾਂ ਬਾਕੀ ਚ ਵੀ ਜਿਹੜਾ ਕੱਦ ਉਹਨਾਂ ਦਾ ਛੋਟਾ ਵਾ?
ਨਹੀਂ, ਬਾਕੀ ਸਾਰੇ ਵਧੀਆ ਵਾ। ਹਾਂਜੀ, ਮੰਮਾ ਆ, ਬ੍ਰਦਰ ਨੇ, ਸਿਸਟਰ ਆ, ਬਾਕੀ ਸਾਰੇ ਵਧੀਆ, ਮਤਲਬ ਜਵਾਨ ਨੇ।
ਠੀਕ ਹੈ।
ਹਾਂਜੀ।
ਤੇ ਮੈਨੂੰ ਦੱਸੋ ਵੀ ਜੱਗੇ ਨੇ ਪੜ੍ਹਾਈ ਕਿੱਥੋਂ ਤੱਕ ਕੀਤੀ ਆ? ਜਦੋਂ ਸਕੂਲ ਵਿੱਚ ਜਾਂਦਾ ਸੀ ਜੱਗਾ, ਉਦੋਂ ਸਕੂਲ 'ਚ ਕਿਹੜੇ ਕਿਹੜੇ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ ਸੀ? ਯਾਰ ਦੋਸਤ ਹੋ ਗਏ ਜਾਂ ਦੁਨੀਆਦਾਰੀ ਦਾ ਕਿੰਨਾ ਕੁ ਤੁਹਾਨੂੰ ਜਿਹੜਾ ਫੇਸ ਸਾਹਮਣਾ ਕਰਨਾ ਪਿਆ? ਲੋਕ ਮਜ਼ਾਕ ਕਿੰਨਾ ਕਰਦੇ ਸੀ ਜੱਗੇ ਦਾ ਛੋਟੇ ਕੱਦ ਦਾ?
ਮੈਂ ਭਾਜੀ ਦਸ ਪੜ੍ਹਿਆ ਵਾਂ ਅਤੇ ਮਤਲਬ ਜਦੋਂ ਸਕੂਲੇ ਜਾਂਦਾ ਉਦੋਂ, ਜਦੋਂ ਬਚਪਨ ਸੀ ਮਤਲਬ ਉਦੋਂ ਛੇੜਦੇ ਛੂੜਦੇ ਸੀ, ਉਦੋਂ ਮਤਲਬ ਕਹਿੰਦੇ ਰਾਹ ਜਾਂਦੇ ਜਾਂਦੇ ਉਹ ਵੇਖੋ, ਉਹ ਵੇਖੋ। ਮਤਲਬ ਵੀ ਜਦੋਂ ਹੁਣ ਆਪਣੀ ਹੋਸ਼ 'ਚ ਆਏ ਹਾਂ, ਮਤਲਬ ਦਸ ਸਾਲ ਪੰਦਰਾਂ ਸਾਲ ਹੋ ਗਏ ਨੇ, ਅਤੇ ਹੁਣ ਨਹੀਂ ਕੋਈ ਪਰਵਾਹ ਕਰੀਦੀ, ਕੋਈ ਗੱਲ ਨਹੀਂ ਆ ਵੀ ਕੋਈ ਵੀ ਕਵੇ ਅਤੇ ਆਖੀਦਾ ਹੁਣ ਕੀ ਕਹੀਏ ਕਿਸੇ ਨੂੰ। ਅਤੇ ਹੁਣ ਆਪਣੀ ਮਰਜ਼ੀ ਨਾਲ ਐਂ ਰਹੀਦਾ, ਕੋਈ ਟੈਨਸ਼ਨ ਨਹੀਂ, ਕੋਈ ਗੱਲ ਨਹੀਂ। ਹੁਣ ਮਤਲਬ ਆਉਂਦੇ ਜਾਂਦੇ ਹਾਂ, ਜਿਹੜਾ ਵੀ ਵੀਰ ਭਰਾ ਮਿਲਦਾ ਵਾ, ਕੋਈ ਵੀ ਫੋਟੋ ਖਿਚਾਉਂਦਾ ਵਾ, ਕੋਈ ਵੀ ਗੱਲਬਾਤ ਕਰਦਾ ਵਾ, ਸਾਰੇ ਹਾਸਿਆਂ ਨਾਲ ਮਿਲਦੇ ਆ।
ਤੇ ਮੈਨੂੰ ਦੱਸੋ ਵੀ ਜਦੋਂ ਕਿਤੇ ਵਿਆਹ ਸ਼ਾਦੀ ਜਾਂਦੇ ਸੀ ਉਦੋਂ ਕਿ ਫਿਰ ਕਿੰਨੇ ਲੋਕ ਜਿਹੜਾ ਕਿ ਵਿਆਹ ਵਾਲੇ ਮੁੰਡੇ ਕੁੜੀ ਛੱਡ ਕੇ ਤੁਹਾਡੇ ਨਾਲ ਫੋਟੋਆਂ ਲਵਾਉਣ ਲੱਗ ਪੈਂਦੇ ਸੀ ਜਾਂ ਤੁਹਾਡੇ ਵੱਲ ਵੇਖਦੇ ਸੀ ਵੀ ਇਹ ਸਭ ਤੋਂ ਛੋਟੇ ਕੱਦ ਦਾ ਬੰਦਾ ਆਇਆ ਵਾ, ਉਹਨਾਂ ਮਿਲਿਆ ਜਾਵੇ, ਉਦੋਂ ਤੁਹਾਡੇ ਤੇ ਕੀ ਬੀਤਦੀ ਸੀ?
ਮੇਰੇ ਵੱਲ ਉਦੋਂ ਸਾਰੇ ਆਉਂਦੇ ਸੀ। ਜਦੋਂ ਪਹਿਲਾਂ ਪਹਿਲਾਂ ਜਾਂਦਾ ਉਦੋਂ ਤਾਂ ਹੋਰ ਤਰ੍ਹਾਂ ਹੁੰਦਾ ਸੀ, ਅਤੇ ਹੁਣ ਅੱਜ ਦੇ ਟਾਈਮ 'ਚ ਆਈ ਆਉਣ, ਮਤਲਬ ਫੋਟੋ ਖਿਚਾਉਂਦੇ ਨੇ ਅਤੇ ਸਭ ਕੁਝ ਪੁੱਛਦੇ ਨੇ, ਮਤਲਬ ਚੰਗੀ ਵੀ ਸਿੱਖਿਆ ਦਿੰਦੇ ਨੇ ਵੀ ਤੂੰ ਵਧੀਆ ਇਨਸਾਨ ਆ, ਮਤਲਬ ਵਧੀਆ ਕੰਮ ਕਰ, ਵਧੀਆ, ਮਤਲਬ ਜਿਹੜਾ ਹੁਣ ਜੋ ਹੋਣਾ ਸੀ ਕੱਦ ਵੱਲੋਂ ਹੋ ਗਿਆ, ਬਾਕੀ ਵਧੀਆ ਕੰਮ ਕਰ, ਕਾਰੋਬਾਰ ਵਧੀਆ ਕਰ, ਅਤੇ ਬਸ ਇੱਦਾਂ ਹੀ ਇੰਨਾ ਹੀ ਪਿਆਰ ਦਿੰਦੇ ਨੇ ਲੋਕੀ ਹੁਣ।
ਕੀ ਲੱਗਦਾ ਕਦੀ ਜੱਗੇ ਨੇ ਕਦੀ ਰੱਬ ਨਾਲ ਕਦੀ ਗੁੱਸਾ ਗਿਲਾ ਕੀਤਾ ਹੋਵੇ ਵੀ ਰੱਬ ਨੇ ਕਿਹੜਾ ਕੱਦ ਕਿਉਂ ਛੋਟਾ ਕਰ ਦਿੱਤਾ, ਬਾਕੀਆਂ ਵਾਂਗੂ ਕਿਉਂ ਨਹੀਂ ਬਣਾਇਆ? ਕਦੀ ਰੱਬ ਨਾਲ ਕਦੀ ਜੱਗੇ ਨੇ ਇਸ ਤਰ੍ਹਾਂ ਕਦੀ ਕੋਈ ਗਿਲੇ ਸ਼ਿਕਵੇ ਕੀਤੇ ਹੋਣ ਕਦੀ ਰੱਬ ਨਾਲ?
ਪਹਿਲਾਂ ਪਹਿਲਾਂ ਉਦੋਂ ਉਦੋਂ ਹੁੰਦਾ ਸੀ ਭਾਜੀ, ਹੁਣ ਨਹੀਂ, ਹੁਣ ਨਹੀਂ, ਐਵੇਂ ਆਖੀਏ ਤੁਰੀ ਫਿਰੀਦਾ ਵਾ ਵੀ ਜਦੋਂ ਉਹ ਟਾਈਮ 'ਚੋਂ ਲੰਘ ਗਏ ਹਾਂ ਤੇ ਇੰਨਾ ਹੀ ਬੜਾ ਵੀ ਦੁਨੀਆ ਵੇਖਣ ਦੇ ਆ, ਇੰਨਾ ਹੀ ਬੜਾ ਤੁਰ ਫਿਰ ਕੇ ਜਿੱਥੇ ਮਰਜ਼ੀ ਮੈਂ ਚੱਲ ਜਾਂਦਾ ਵਾਂ, ਜਿੱਥੇ ਮਰਜ਼ੀ ਆ ਜਾ ਸਕਦਾ ਵਾਂ। ਹਾਂਜੀ।
ਕੀ ਲੱਗਦਾ ਨਹੀਂ ਵੀ ਜੱਗੇ ਨੂੰ ਰੱਬ ਨੇ ਬੜਾ ਵੱਖਰਾ ਬਣਾਇਆ ਵਾ ਸਾਰਿਆਂ ਨਾਲੋਂ, ਖਾਸ ਕਰਕੇ ਸਪੈਸ਼ਲ ਬਣਾਇਆ ਰੱਬ ਨੂੰ, ਕਿਉਂਕਿ ਅਸੀਂ ਦੇਖਦੇ ਕਿ ਇਹ ਬਹੁਤ ਘੱਟ ਲੋਕ ਹੁੰਦੇ ਨੇ ਜਿਨ੍ਹਾਂ ਦੇ ਕੱਦ ਕਾਠ ਬਹੁਤ ਛੋਟੇ ਹੁੰਦੇ ਨੇ। ਕੀ ਲੱਗਦਾ ਰੱਬ ਨੇ ਤੁਹਾਨੂੰ ਵੱਖਰਾ ਬਣਾਇਆ ਲੋਕਾਂ ਨਾਲੋਂ?
ਹਾਂਜੀ ਹਾਂਜੀ, ਇਹ ਤਾਂ ਗੱਲ ਹੈ ਕਿ ਵੱਖਰਾ ਬਣਾਇਆ ਵਾ। ਹੁਣ ਮੰਨ ਲਓ ਤੁਸੀਂ ਤੁਹਾਡੇ ਵੱਲ ਨੂੰ ਕਿਉਂ ਨਹੀਂ ਦੁਨੀਆ ਵਹਿੰਦੀ? ਜਿਸ ਤਰ੍ਹਾਂ ਹੁਣ ਮੈਂ ਆ, ਮੇਰੇ ਵੱਲ ਧਿਆਨ ਜ਼ਿਆਦਾ ਰਹਿੰਦਾ ਸਾਰਿਆਂ ਦਾ ਵੀ ਕਿੱਦਾਂ ਵੀ ਮਤਲਬ ਵੀ ਉਹ ਬੰਦਾ ਮਤਲਬ ਛੋਟੀ ਉਮਰ ਦਾ, ਮਤਲਬ ਛੋਟਾ ਕੱਦ ਕਾਠ ਦਾ, ਮਤਲਬ ਵੀ ਅਸੀਂ ਉਹਨਾਂ ਨੂੰ ਮਿਲਣਾ ਹੈ। ਕਈ ਛੋਟੇ ਛੋਟੇ ਬੱਚੇ ਵੀ ਹੁੰਦੇ ਨੇ ਵੀ ਪਾਪਾ ਮਤਲਬ ਉਹਨਾਂ ਨਾਲ ਫੋਟੋ ਖਿਚਾਉਣੀ ਆ, ਪਾਪਾ ਉਹ ਵੇਖੋ ਜਾਣ ਦਿਆ ਵਾ, ਕਈ ਖਿਲਾਰ ਕੇ ਵੀ ਮਿਲਦੇ ਨੇ ਮੈਨੂੰ।
ਮਿਲਦੇ ਨੇ।
ਹਾਂਜੀ।
ਤੇ ਮੈਨੂੰ ਦੱਸੋ ਵੀ ਜੱਗੇ ਨੇ ਮੋਬਾਇਲ ਰਿਪੇਅਰ ਦਾ ਕੰਮ ਹੀ ਕਿਉਂ ਸਿੱਖਿਆ, ਹੋਰ ਕੰਮ ਕਿਉਂ ਨਹੀਂ ਜੱਗੇ ਨੇ ਸਿੱਖਿਆ? ਇਹ ਕਿਸ ਤਰ੍ਹਾਂ ਮਨ 'ਚ ਵਿਚਾਰ ਹੈ ਵੀ ਮੋਬਾਇਲ ਰਿਪੇਅਰ ਸਿੱਖਿਆ ਜਾਵੇ ਕੰਮ?
ਭਾਜੀ ਨਾ ਮੈਂ ਬਾਹਰ ਅੰਦਰ ਜਾ ਸਕਦਾ, ਮਤਲਬ ਬਾਹਰ ਦੇ ਮੁਲਕਾਂ 'ਚ ਕਹਿ ਦਿੰਦੇ ਆ, ਤੁਹਾਨੂੰ ਪਤਾ ਉੱਥੇ ਸੋਲਾਂ ਸੋਲਾਂ ਘੰਟੇ ਕੰਮ ਨੇ, ਅਤੇ ਇੱਥੇ ਮਤਲਬ ਮੋਬਾਇਲ ਦਾ ਇਹ ਆ ਵੀ ਬੈਠਿਆਂ ਬੈਠਿਆਂ ਕਮਾਈ, ਅਤੇ ਇਹਦਾ ਕੋਈ ਨਾ ਮੇਰੇ ਕੋਲ ਤੁਹਾਨੂੰ ਪਤਾ ਨਾ ਭਾਰਾ ਨਾ ਹੌਲਾ ਕੰਮ ਫਿਰ ਨਹੀਂ ਹੋ ਸਕਦਾ, ਨਾ ਮੈਂ ਕਿਤੇ ਆ ਜਾ ਸਕਦਾ। ਮਤਲਬ ਫਿਰ ਇਹ ਆ ਵੀ ਮਤਲਬ ਬੈਠਿਆਂ ਬੈਠਿਆਂ ਕਮਾਈ ਆ। ਹਾਂਜੀ, ਮਤਲਬ ਸੌਫਟਵੇਅਰ ਆਈਫੋਨ ਦਾ ਰਿਪੇਅਰ ਪੂਰ ਦਾ ਸਾਰਾ ਮਤਲਬ ਮੈਂ ਕਰ ਕੁਰ ਲੈਂਦਾ ਵਾ। ਹਰੀਸ਼ ਭਾਜੀ ਦੇ ਇੱਥੇ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਸੀ ਉਹਨਾਂ ਨਾਲ, ਉਹਨਾਂ ਨਾਲ ਇੱਥੇ ਮਤਲਬ ਆਈਦਾ ਵਾ।
ਤੇ ਮੈਨੂੰ ਇਸ ਤੋਂ ਮੈਨੂੰ ਵੀ ਪਤਾ ਲੱਗਾ ਵੀ ਜੱਗਾ ਵੱਡੇ ਵੱਡੇ ਕਲਾਕਾਰ ਨੇ, ਵੱਡੇ ਵੱਡੇ ਆਰਟਿਸਟ ਨੇ ਪੰਜਾਬ ਦੇ, ਉਹਨਾਂ ਨਾਲ ਵੀ ਫਿਲਮਾਂ 'ਚ ਕੰਮ ਕੀਤਾ। ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿਹੜੀ ਕਿਹੜੀ ਫਿਲਮ 'ਚ ਤੁਸੀਂ ਕੰਮ ਕੀਤਾ ਤੇ ਕਿਹੜਾ ਕਿਹੜਾ ਤੁਹਾਡੇ ਫਿਲਮਾਂ ਵਿੱਚ ਰੋਲ ਸੀ, ਕਿਹੜੀ ਫਿਲਮ ਵਿੱਚ?
ਮੇਰੀ ਇੱਕ ਜਿਹੜੀ ਫਿਲਮ ਆਈ ਸੀ ਉੱਨੀ ਸੌ ਸਤਾਨਵੇਂ, ਉਹਨਾਂ 'ਚ ਅਜੇ ਮੇਰੀ ਫਿਲਮ ਆਈ ਆ। ਅਜੇ ਵੀ ਹੋਰ ਮਤਲਬ ਕਾਫੀਆਂ ਮਤਲਬ ਕਹਿਣ ਦੇ ਨੇ ਅਜੇ ਕਿੱਥੇ ਕਿੱਥੇ ਹੋਣੀਆਂ। ਜਿਹੜੀਆਂ ਮੇਰੀਆਂ ਫੋਟੋਆਂ ਹੈ ਜੋਗਰਾਜ ਹੋਣਾ ਨਾਲ ਅਤੇ ਕਬੱਡੀ ਪਲੇਅਰ ਵਾਲਿਆਂ ਨਾਲ, ਮਤਲਬ ਵੀ ਦੋ ਚਾਰ ਤਸਵੀਰਾਂ ਹੈਗੀਆਂ ਮੇਰੇ ਕੋਲ ਫੋਟੋਆਂ ਵਾ, ਮਤਲਬ ਉਹ ਵੀ ਤੁਹਾਨੂੰ ਸ਼ੇਅਰ ਕਰਾਂਗੇ। ਉਹਨਾਂ ਨਾਲ ਫੋਟੋਆਂ ਆਈਆਂ ਵਾ, ਉਹ ਵੀ ਕਹਿੰਦੇ ਵੀ ਤੁਹਾਨੂੰ ਔਫਰ ਦੇਵਾਂਗੇ।
ਤੇ ਮੈਨੂੰ ਇਸ ਤੋਂ ਜਿਹੜੀ ਤੁਹਾਡੀ ਫਿਲਮ ਬਣੀ ਆ ਉੱਨੀ ਸੌ ਸਤਾਨਵੇਂ ਬਣੀ ਆ, ਉਹ 'ਚ ਤੁਹਾਡਾ ਕੀ ਰੋਲ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਜੀ।
ਉਹ 'ਚ ਮੇਰਾ ਰੋਲ ਇਹ ਆ ਵੀ ਮੈਂ ਵਿਆਹ ਵਾਲਾ ਮੁੰਡਾ ਬਣਿਆ ਵਾਂ, ਉਹ 'ਚ ਮੈਨੂੰ ਇਹ ਰੋਲ ਦਿੱਤਾ ਗਿਆ ਵਾ। ਹੁਣ ਫੇਰ ਅੱਗੇ ਰੋਲ ਕਹਿੰਦੇ ਆ, ਵੇਖੋ ਹੁਣ ਕਿਹੜਾ ਮਿਲਦਾ ਕਿਹੜਾ ਨਹੀਂ। ਉਹਦਾ ਵੇਖੋ ਆਊ ਆਊਗੀ ਫਿਲਮ ਉਹ ਵੀ ਛੇਤੀ ਤੋਂ ਛੇਤੀ।
ਤੇ ਮੈਨੂੰ ਇਸ ਤੋਂ ਵੀ ਜੱਗੇ ਨੇ ਵਿਆਹ ਵਿੱਚ ਵਿਆਹ ਵਾਲੇ ਲਾੜੇ ਦਾ ਰੋਲ ਕੀਤਾ ਵਾ, ਅਸਲ 'ਚ ਜੱਗੇ ਨੇ ਵਿਆਹ ਕਦੋਂ ਕਰਨਾ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਉਂਕਿ ਦਰਸ਼ਕਾਂ ਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਹੋਊਗਾ ਵੀ ਜੱਗੇ ਦਾ ਵਿਆਹ ਹੋਣਾ ਵਾ। ਕੀ ਲੱਗਦਾ ਵੀ ਰਿਸ਼ਤੇ ਵਗੈਰਾ ਆਉਣੇ ਸ਼ੁਰੂ ਹੋ ਗਏ ਨੇ ਅੱਗੇ ਜੱਗੇ ਨੂੰ?
ਰਿਸ਼ਤੇ ਭਾਜੀ ਆਉਂਦੇ ਨੇ, ਮੈਂ ਆਪ ਹੀ ਡੱਕਦਾ, ਮੈਂ ਕਹਿੰਦਾ ਪਹਿਲਾਂ ਕੰਮ ਫੇਰ ਰਿਸ਼ਤਾ, ਕਿਉਂਕਿ ਜੇ ਆਪ ਨਹੀਂ ਕੋਈ ਖਾ ਕਮਾ ਕੇ ਲਿਆਵਾਂਗੇ ਤਾਂ ਉਹਨੂੰ ਕਿੱਥੋਂ ਖਵਾਵਾਂਗੇ।
ਹਾਂ, ਵਾਹ ਜੀ ਵਾਹ, ਕਿੱਥੇ ਕਮਾਈ।
ਹਾਂਜੀ, ਪਹਿਲਾਂ ਕੰਮ ਕਰਾਂਗੇ, ਪਹਿਲਾਂ ਆਪਣੇ ਪੈਰਾਂ 'ਤੇ ਪੂਰਾ, ਅਤੇ ਫਿਰ ਵਿਆਹ ਕਰਾਂਗੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਜੱਗੇ ਨੇ ਬਹੁਤ ਸੋਹਣੀ ਗੱਲ ਕੀਤੀ ਹੈ ਵੀ ਪਹਿਲੋਂ ਆਪਣੇ ਪੈਰਾਂ 'ਤੇ ਖੜਾ ਹੋਣਾ, ਉਸ ਤੋਂ ਬਾਅਦ ਜਿਹੜੇ ਕਿ ਵਿਆਹ ਦੀ ਜ਼ਿੰਦਗੀ ਸ਼ੁਰੂ ਕਰਨੀ ਆ। ਤੇ ਮੈਂ ਆਪਣੇ ਦਰਸ਼ਕਾਂ ਨੂੰ ਸਾਂਝਾ ਕਰਦਾ ਵੀ ਜੱਗੇ ਦਾ ਕੱਦ ਸਿਰਫ ਚਾਰ ਫੁੱਟ ਆ ਤੇ ਉਮਰ ਤੀਹ ਸਾਲ ਆ। ਜੱਗੇ ਦਾ ਕੱਦ ਕਾਠ ਭਾਵੇਂ ਛੋਟਾ ਵਾ, ਪਰ ਹੌਸਲੇ ਬੜੇ ਜੱਗੇ ਦੇ ਬੁਲੰਦ ਨੇ, ਤੁਸੀਂ ਦੇਖ ਸਕਦੇ ਹੋ। ਖਾਸ ਕਰਕੇ ਇੰਨੇ ਛੋਟੇ ਕੱਦ ਹੋਣ ਦੇ ਬਾਵਜੂਦ ਵੀ ਕਦੀ ਡੋਲਿਆ ਨਹੀਂ ਆਪਣੇ ਆਪ ਨੂੰ, ਕਦੀ ਰੱਬ ਨਾਲ ਕਦੀ ਘਬਰਾਇਆ ਨਹੀਂ ਆ ਵੀ ਮੈਂ ਜ਼ਿੰਦਗੀ 'ਚ ਕੀ ਤਰੱਕੀ ਕਰੂੰਗਾ, ਕੀ ਕੰਮ ਕਾਰ ਕਰੂੰਗਾ। ਤੁਸੀਂ ਦੇਖ ਸਕਦੇ ਹੋ ਵੀ ਮੋਬਾਇਲ ਰਿਪੇਅਰ ਦਾ ਕੰਮ ਕਰਦਾ ਅਤੇ ਬੜਾ ਵਧੀਆ ਰਿਪੇਅਰ ਕੰਮ ਕਰਦਾ ਅਤੇ ਹੁਣ ਮਾਸਟਰ ਬਣ ਗਿਆ ਵਾ ਮੋਬਾਇਲ ਰਿਪੇਅਰ 'ਚ। ਅਤੇ ਖਾਸ ਕਰਕੇ ਜੱਗੇ ਜੀ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਲੋਕ ਅਸਰ ਅਕਸਰ ਘਬਰਾ ਜਾਂਦੇ ਨੇ ਆਪਣੀ ਜ਼ਿੰਦਗੀ ਤੋਂ ਵੀ ਸਾਡਾ ਕੱਦ ਕਾਠ ਛੋਟਾ ਵਾ, ਕੀ ਕਰਾਂਗੇ, ਲੋਕੀ ਕੀ ਕਹਿਣਗੇ, ਜ਼ਿੰਦਗੀ ਤਰੱਕੀ ਕਿਸ ਤਰ੍ਹਾਂ ਕਰਾਂਗੇ, ਬੜੇ ਆਪਣੇ ਨੂੰ ਕਿਹੜੀ ਹੀਨ ਭਾਵਨਾ ਮਹਿਸੂਸ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇੱਕੋ ਗੱਲ ਕਹਿੰਦਾ, ਕੋਈ ਗੱਲ ਨਹੀਂ ਆ, ਜੇ ਕੰਮ ਕਰੋ ਤਾਂ ਸਭ ਕੁਛ ਆ। ਜੇ ਆਪਣੇ ਵੱਲ ਟੈਨਸ਼ਨ ਪਾਈ ਜਾਓਗੇ, ਕੁੱਖ ਕਰੀ ਜਾਓਗੇ, ਕੋਈ ਫਾਇਦਾ ਨਹੀਂ ਆ। ਹੁਣ ਮੈਂ ਵੀ ਹੈਗਾ ਹੀ ਆ, ਮੈਂ ਕਿੰਨੀ ਮੈਂ ਚਾਲੀ ਕਿਲੋਮੀਟਰ ਦੂਰੀ ਤੋਂ ਆਉਂਦਾ ਵਾਂ।
ਕਿੱਥੋਂ?
ਮੈਂ ਆਉਂਦਾ ਵਾਂ ਪ੍ਰੀਤ ਨਗਰ ਤੋਂ, ਲੋਪੋ ਕੇ ਚੋਗਾਵਾਂ, ਰਾਮ ਤੀਰਥ ਰੋਡ।
ਪ੍ਰੀਤ ਨਗਰ ਤੋਂ, ਠੀਕ ਹੈ, ਬਿਲਕੁਲ ਜੀ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਵੀ ਚਾਲੀ ਕਿਲੋਮੀਟਰ ਡੇਲੀ ਸਫ਼ਰ ਤੈਅ ਕਰਕੇ ਆਉਂਦੇ ਨੇ, ਪਰ ਜੱਗੇ ਦਾ ਹੌਸਲਾ ਤੁਸੀਂ ਦੇਖ ਸਕਦੇ ਹੋ, ਹੌਸਲਾ ਬੜਾ ਬੁਲੰਦ ਆ। ਕੱਦ ਭਾਵੇਂ ਛੋਟਾ ਪਰ ਵੱਡੇ ਵੱਡਿਆਂ ਦੇ ਹੌਸਲੇ ਜਿਹੜੇ ਕਿ ਬੁਲੰਦ ਕਰ ਦਿੰਦਾ ਵਾ ਜੱਗਾ ਜੋ ਜਾਂਦਾ। ਤੇ ਜੱਗੇ ਫਿਰ ਰਸਤਾ ਸਫ਼ਰ ਕਿਸ ਤਰ੍ਹਾਂ ਤੈਅ ਕਰਦੇ ਹੋ? ਕੋਈ ਲੱਕੀ ਹੈ, ਮੋਟਰਸਾਈਕਲ ਰੱਖਿਆ, ਐਕਟਿਵਾ ਰੱਖਿਆ, ਕਿੱਦਾਂ ਸਫ਼ਰ ਤੈਅ ਕਰਦੇ ਹੋ?
ਨਹੀਂ ਭਾਜੀ, ਮੈਂ ਬੱਸ 'ਤੇ ਜਾਂਦਾ।
ਬੱਸ 'ਤੇ ਜਾਂਦੇ ਹੋ।
ਹਾਂਜੀ, ਮੈਂ ਬੱਸ 'ਤੇ ਆਉਂਦਾ ਵਾਂ, ਸ਼ਾਮੀ ਮੈਂ ਚੱਲ ਜਾਂਦਾ ਵਾਂ, ਸਵੇਰੇ ਮੈਂ ਆਉਂਦਾ ਵਾਂ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਸਿੱਖਿਆ ਕੀ ਆ, ਕੋਈ ਐਕਟਿਵਾ ਮੋਟਰਸਾਈਕਲ ਦੀ ਜਾਂਚ ਹੈਗੀ ਹੈ, ਚਲਾ ਲੈਂਦੇ ਹੋ ਕੋਈ ਸੰਗ ਨਹੀਂ?
ਮੈਨੂੰ ਭਾਜੀ ਐਕਟਿਵਾ ਦੀ ਜਾਚ ਆ, ਪਰ ਇਹ ਵੀ ਜਾਮ 'ਚ ਨਹੀਂ, ਮਤਲਬ ਖੁੱਲ੍ਹਾ ਰਸਤਾ ਹੋਵੇ, ਜਿੱਦਾਂ ਤੁਹਾਨੂੰ ਪਤਾ ਪਿੰਡਾਂ 'ਚ ਮਤਲਬ ਵੀ ਜਿੱਥੋਂ ਮੈਂ ਸੌਦਾ ਮਤਲਬ ਫੜ ਕੇ ਲਿਆਉਣਾ, ਮੈਂ ਐਕਟਿਵਾ ਪਿੱਛੇ ਲਾ ਕੇ ਮਤਲਬ ਲੌਕ ਕਰਕੇ ਫਿਰ ਮੈਂ ਸੌਦਾ ਲੈ ਕੇ ਆਉਂਦਾ, ਫਿਰ ਐਕਟਿਵਾ ਜਿੱਥੇ ਖੁੱਲ੍ਹੀ ਥਾਂ 'ਤੇ ਲਾਈ ਆ ਉੱਥੋਂ ਫਿਰ ਮੈਂ ਚੱਲ ਜਾਣਾ ਘਰ ਨੂੰ।
ਤੇ ਜੱਗੇ, ਸੁਪਨਾ ਕੀ ਆ ਅ, ਜੱਗੇ ਦਾ? ਵੱਡੇ ਹੋ ਕੇ ਕੀ ਬਣਨਾ ਕੀ ਆ? ਕੀ ਮਾਂ-ਬਾਪ ਦੇ ਸੁਪਨੇ ਕੀ ਪੂਰੇ ਕਰਨੇ ਜੱਗੇ ਨੇ?
ਮਾਂ ਬਾਪ ਦਾ ਇਹੋ ਹੀ ਆ ਵੀ ਮੈਂ ਚੰਗਾ ਵਧੀਆ ਕਾਰੀਗਰ ਬਣਾ ਅਤੇ ਵਧੀਆ ਮਤਲਬ ਹੋਰ ਵੀ ਕੰਮ ਮਤਲਬ ਆਪਣੀ ਵਾਹੀ ਦਾ ਵੀ ਆ, ਉਹ 'ਚੋਂ ਵੀ ਕਮਾ ਕਮੂ ਕੇ ਜੋ ਵੀ ਆ, ਜੋ ਵੀ ਇੱਥੋਂ ਵੀ ਹੁੰਦਾ ਵਾ ਰਿਪੇਅਰ ਦਾ ਵੀ, ਜੋ ਵੀ ਇਹਨਾਂ ਦਾ ਯੋਗਦਾਨ ਹੋਊਗਾ ਮੈਂ ਪੂਰਾ ਕਰੂੰਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਜੱਗੇ ਦੇ ਨਾਲ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਜਿਹਦਾ ਕੱਦ ਸਿਰਫ ਚਾਰ ਫੁੱਟ ਆ ਤੇ ਉਮਰ ਤੀਹ ਸਾਲ ਆ, ਪਰ ਕੱਦ ਘੱਟ ਹੋਣ ਦੇ ਨਾਲ ਉਸ ਨੂੰ ਕੋਈ ਨੁਕਸਾਨ ਨਹੀਂ ਆ। ਉਸ ਦਾ ਇੱਕ ਹੌਸਲਾ ਅਫਜ਼ਾਈ ਹੁੰਦੀ ਆ, ਲੋਕ ਪਿਆਰ ਕਰਦੇ ਨੇ, ਫੋਟੋਆਂ ਲਵਾਉਂਦੇ ਨੇ, ਸੈਲਫੀ ਲਵਾਉਂਦੇ ਨੇ, ਤੁਸੀਂ ਦੇਖਿਆ। ਅਤੇ ਜੱਗੇ ਦਾ ਇੱਕ ਸੁਨੇਹਾ ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਕੱਦ ਕਾਠ ਛੋਟੇ ਨੇ ਤੇ ਅਕਸਰ ਆਪਣੇ ਆਪ ਨੂੰ ਕਿਤੇ ਘਬਰਾ ਜਾਂਦੇ ਨੇ ਜ਼ਿੰਦਗੀ ਵਿੱਚ ਵੀ ਕੀ ਕਰਾਂਗੇ, ਹਮੇਸ਼ਾ ਰੱਬ ਨੂੰ ਤੇ ਤਾਅਨੇ ਮਿਹਣੇ ਮਾਰਨ ਲੱਗ ਪੈਂਦੇ ਨੇ। ਪਰ ਜੱਗੇ ਦਾ ਕਹਿਣਾ ਇਸ ਤਰ੍ਹਾਂ ਕਦੀ ਨਹੀਂ ਕਰਨਾ ਚਾਹੀਦਾ। ਜਿਸ ਤਰ੍ਹਾਂ ਰੱਬ ਨੇ ਬਣਾਇਆ, ਜਿਹੜੇ ਰੱਬ ਨੇ ਬਣਾਇਆ ਜੀ ਨੂੰ, ਉਹ ਸਭ ਜਿਹੜੇ ਰਾਜੀ ਨੇ। ਰੱਬ ਕਦੀ ਵੀ ਕੋਈ ਗਲਤੀ ਨਹੀਂ ਕਰਦਾ ਇਨਸਾਨ ਵਿੱਚ ਕਦੀ ਬਣਾਉਣ ਵਿੱਚ। ਇਸ ਕਰਕੇ ਹਮੇਸ਼ਾ ਰੱਬ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਵਾ ਜਿਸ ਤਰ੍ਹਾਂ ਰੱਬ ਨੇ ਬਣਾਇਆ। ਤੇ ਖਾਸ ਕਰਕੇ ਸੁਨੇਹਾ ਜ਼ਰੂਰ ਦਿੱਤਾ ਰੱਬ ਅ, ਜੱਗੇ ਨੇ ਕਿ ਉਹਨੇ ਇੱਕ ਵਧੀਆ ਮੋਬਾਈਲ ਮਕੈਨਿਕ ਜਿਹੜਾ ਬਣਨਾ ਵਾ ਅਤੇ ਮਾਂ-ਬਾਪ ਦਾ ਨਾਂ ਰੋਸ਼ਨ ਕਰਨਾ। ਅੰਮ੍ਰਿਤਸਰੋਂ ਚਾਲੀ ਕਿਲੋਮੀਟਰ ਦੂਰ ਸਫ਼ਰ ਤੈਅ ਕਰਕੇ ਆਉਂਦਾ, ਤੁਸੀਂ ਦੇਖ ਸਕਦੇ ਹੋ। ਤੇ ਵਧੀਆ ਵਧੀਆ ਫਿਲਮਾਂ 'ਚ ਵੀ ਜੱਗੇ ਨੇ ਜਿਹੜਾ ਕਿ ਕੰਮ ਕੀਤਾ ਵਾ, ਤੁਸੀਂ ਦੇਖ ਸਕਦੇ ਹੋ ਫੋਟੋਆਂ ਵਿੱਚ ਕਿ ਵੱਡੇ ਵੱਡੇ ਕਲਾਕਾਰ ਜਿਵੇਂ ਯੋਗਰਾਜ, ਹੋਰ ਜਿਹੜੇ ਫਿਲਮੀ ਇੰਡਸਟਰੀ ਦੇ, ਉਹਨਾਂ ਨਾਲ ਵੀ ਕੰਮ ਕਰਕੇ ਜੱਗੇ ਨੇ ਆਪਣੇ ਪਿੰਡ ਦਾ ਨਾਂ, ਆਪਣੇ ਇਲਾਕੇ ਦਾ ਨਾਂ ਰੋਸ਼ਨ ਕੀਤਾ। ਤੇ ਹੁਣ ਗੱਲਬਾਤ ਕਰਾਂਗੇ ਹਰੀਸ਼ ਬਾਈ, ਜਿਨ੍ਹਾਂ ਨੇ ਇਹ ਦੁਕਾਨ ਦੇ ਮਾਲਕ ਨੇ, ਜਿਨ੍ਹਾਂ ਨੇ ਜੱਗੇ ਨੂੰ ਕੰਮਕਾਰ ਸਿਖਾਇਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਮਿਲਾਪ ਹੋਇਆ ਜੱਗੇ ਨਾਲ। ਅ, ਹਰੀਸ਼ ਬਾਈ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ।
ਹਾਂਜੀ, ਤੁਹਾਡਾ ਵੀ ਜੀ, ਜੀ ਆਇਆਂ ਨੂੰ।
ਹਾਂ, ਮੈਨੂੰ ਇਸ ਤੋਂ ਵੀ ਜੱਗੇ ਵੀਰ ਨਾਲ ਕਿਸ ਤਰ੍ਹਾਂ ਮਿਲਾਪ ਹੋਇਆ? ਅਸੀਂ ਦੇਖਿਆ ਵੀ ਕੱਦ ਕਾਠ ਛੋਟਾ ਵਾ, ਪਰ ਕਹਿੰਦੇ ਹੌਸਲੇ ਬੜੇ ਨੌਜਵਾਨ ਦੇ ਬੁਲੰਦ ਨੇ। ਤੁਹਾਡੀ ਦੁਕਾਨ ਤੇ ਕਿਸ ਤਰ੍ਹਾਂ ਮਿਲਾਪ ਹੋਇਆ, ਕਿਸ ਤਰ੍ਹਾਂ ਪਹਿਲਾ ਤੁਹਾਡਾ ਵਾਕਿਆ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ?
ਇਹ ਭਾਜੀ ਕਿਸੇ ਫਰੈਂਡ ਸਰਕਲ ਦੇ ਵਿੱਚੋਂ ਆਇਆ ਸੀ ਕਿ ਮਤਲਬ ਉਹਨਾਂ ਨੇ ਇਹਦੀ ਕੀਤੀ ਰਿਕੁਐਸਟ ਕੀਤੀ ਕਿ ਇਹਨੂੰ ਕੰਮ ਸਿਖਾਓ, ਤੇ ਸਿਖਾ ਰਹੇ ਆ। ਵਧੀਆ ਮੁੰਡਾ, ਨੇਚਰ ਦਾ ਵੀ ਵਧੀਆ ਵਾ, ਕੰਮ ਵੱਲ ਵੀ ਬਹੁਤ ਵਧੀਆ ਧਿਆਨ ਦਿੰਦਾ ਵਾ। ਤੇ ਬਾਕੀ ਅਸੀਂ ਵੀ ਜਿੰਨਾ ਹੋਇਆ ਇਹਦਾ ਸਾਥ ਦੇਵਾਂਗੇ, ਇਹਨੂੰ ਕੰਮ ਸਿਖਾਵਾਂਗੇ ਹੈ ਨਾ, ਕਿ ਜਿਹੜਾ ਆਪਣਾ ਇਹ ਅੱਗੇ ਆਪਣਾ ਕਾਰੋਬਾਰ ਕਰ ਸਕੇ ਤੇ ਆਪਣਾ ਜਿਹੜਾ ਆਉਣ ਵਾਲਾ ਜੀਵਨ ਹੈ ਉਹ ਵਧੀਆ ਬਤੀਤ ਕਰ ਸਕੇ।
ਮੈਨੂੰ ਇਸ ਤੋਂ ਵੀ ਹਰੀਸ਼ ਬਾਈ, ਜਦੋਂ ਦੁਕਾਨ ਤੇ ਕਸਟਮਰ ਆਉਂਦੇ ਨੇ, ਜੱਗੇ ਭਾਈ ਨੂੰ ਮਿਲਦੇ ਨੇ, ਕਿੰਨਾ ਖੁਸ਼ ਹੁੰਦੇ ਨੇ ਜਾਂ ਕਿੰਨੀਆਂ ਕੁ ਅਸੀਂ ਦੇਖਿਆ ਵੀ ਅ, ਲੋਕ ਇਹਨੂੰ ਕਹਿੰਦੇ ਪਿਆਰ ਵੀ ਬੜਾ ਕਰਦੇ ਨੇ, ਇਹਦੇ ਵਿੱਚ ਕਿੰਨੀ ਸੱਚਾਈ ਹੈ?
ਹਾਂਜੀ, ਮਤਲਬ ਵਧੀਆ ਡੀਲ ਕਰਦਾ ਇਹ ਵੀ, ਉਹ ਵੀ ਇਹਦੇ ਨਾਲ ਵਧੀਆ ਖੁਸ਼ ਹੁੰਦੇ ਇਹਨੂੰ ਆਣ ਕੇ ਵੇਖ ਕੇ, ਇਹਦੇ ਨਾਲ ਫੋਟੋਆਂ ਖਿਚਾਉਂਦੇ ਨੇ ਵਧੀਆ ਹੈ ਨਾ। ਬਾਕੀ ਇਹ ਥੋੜ੍ਹਾ ਜਿਹਾ ਫੇਮਸ ਵੀ ਆ ਕਿ ਉਹ ਸ਼ੋਰਟ ਮੂਵੀ ਕਰਦਾ ਆ ਇਹ, ਹਾਂਜੀ, ਉਹਦੇ ਵਿੱਚ ਇਹਦਾ ਨਾਂ ਹੈਗਾ ਆ ਵਧੀਆ, ਅਤੇ ਮਤਲਬ ਆਪਣਾ ਸਟਰਗਲ ਵਧੀਆ ਕਰ ਰਿਹਾ, ਜੋ ਵੀ ਆ ਆਪਣੀ ਜ਼ਿੰਦਗੀ ਬਤੀਤ ਵਧੀਆ ਕਰ ਰਿਹਾ।
ਅਸੀਂ ਦੇਖਿਆ ਜ਼ਿਆਦਾਤਰ ਜਦੋਂ ਵੀ ਕਿਸੇ ਦਾ ਕੱਦ ਕਾਠ ਛੋਟਾ ਹੁੰਦਾ, ਕੋਈ ਅ, ਜੋਕਰ ਦਾ ਰੋਲ ਕਰ ਲੈਂਦਾ ਵਾ ਸਰਕਸ 'ਚ, ਕੀ ਲੱਗਦਾ ਵੀ ਉਹ ਇਹੋ ਜਿਹੇ ਰੋਲ ਨਾਲੋਂ ਇਸ ਤਰ੍ਹਾਂ ਹੱਥੀਂ ਕੰਮ ਸਿੱਖਿਆ ਜਿਹੜਾ ਉਹ ਜ਼ਿਆਦਾ ਵਧੀਆ ਵਾ ਤੇ ਆਪਣੀ ਮਿਹਨਤ ਕਰਕੇ ਬੰਦਾ ਖਾ ਸਕਦਾ ਵਾ, ਜਿੱਥੇ ਮਰਜ਼ੀ ਬੰਦਾ ਬਹਿ ਜਾਏ ਕੰਮ ਕਰਕੇ ਆਪਣਾ।
ਉਹ ਤਾਂ ਭਾਜੀ ਹੈਗਾ ਆਪਣਾ, ਆਪਣੇ ਗੁਰੂ ਮਹਾਰਾਜ ਨੇ ਵੀ ਸਿਖਾਇਆ ਕਿ ਹੱਥੀਂ ਕਿਰਤ ਕਰੋ ਅਤੇ ਖਾਓ ਹੈ ਨਾ, ਅਤੇ ਉਹ ਵਧੀਆ ਆ।
ਹਾਂ, ਵੰਡ ਛਕੋ।
ਇਹ ਆਪਣਾ ਕਰ ਰਿਹਾ ਵਾ, ਮਿਹਨਤ ਕਰ ਰਿਹਾ, ਆਉਂਦਾ ਆ ਡੇਲੀ, ਕੰਮ ਸਿੱਖਦਾ ਆਪਣੇ ਕੋਲ। ਆਪਾਂ ਵੀ ਇਹਦਾ ਸਾਥ ਦੇਵਾਂਗੇ ਹੈ ਨਾ, ਕਿ ਇਹਨੂੰ ਸਿਖਾਵਾਂਗੇ ਤੇ ਅੱਗੇ ਗੁਰੂ ਮਹਾਰਾਜ ਬੈਠੇ ਹੀ ਹੈ ਜੀ।
ਬਿਲਕੁਲ ਜੀ। ਤੇ ਗੱਲ ਕਰ ਮੈਨੂੰ ਇਸ ਤੋਂ ਵੀ ਸੁਨੇਹਾ ਕੀ ਦੇਣਾ ਚਾਹੋਗੇ ਖਾਸ ਕਰਕੇ ਜਿਹੜੇ ਮੈਂ ਜਿਵੇਂ ਗੱਲ ਕੀਤੀ ਆ, ਜਿਨ੍ਹਾਂ ਦਾ ਮੰਨ ਲਓ ਕੱਦ ਕਾਠ ਛੋਟਾ ਹੋ ਜਾਂਦਾ ਵਾ ਜਾਂ ਪੂਰੇ ਨਹੀਂ ਵਿਕਸਿਤ ਹੁੰਦੇ ਆਪਣੇ ਵੱਲੋਂ, ਉਹ ਆਪਣੇ ਆਪ ਨੂੰ ਕਿਤੇ ਇਹ ਮਹਿਸੂਸ ਕਰਦੇ ਨੇ ਵੀ ਅਸੀਂ ਦੁਨੀਆ ਤੋਂ ਬਹੁਤ ਪਿੱਛੇ ਆ, ਆਪਣੇ ਆਪ ਨੂੰ ਘਰੇ ਰਹਿ ਰਹਿ ਕੇ ਆਪਣੀ ਨੈਗੇਟਿਵਿਟੀ ਆਪਣੇ 'ਚ ਪੈਦਾ ਕਰਦੇ ਰਹਿੰਦੇ ਨੇ ਵੀ ਅਸੀਂ ਲੋਕਾਂ ਵਿੱਚ ਕਿੱਦਾਂ ਜਾਵਾਂਗੇ, ਲੋਕਾਂ ਵਿੱਚ ਕਿਸ ਤਰ੍ਹਾਂ ਵਿਚਰਾਂਗੇ। ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ, ਇਹ ਤਾਂ ਰੱਬ ਦੀ ਇੱਕ ਦੇਣ ਆ ਜੀ। ਇਹ ਮੈਂ ਮੇਰੇ ਨਾਲ ਵੀ ਹੋ ਸਕਦਾ ਸੀ, ਕਿਸੇ ਇਨਸਾਨ ਨਾਲ ਵੀ ਹੋ ਸਕਦਾ ਹੈ ਨਾ ਇੱਦਾਂ। ਇਹਦਾ ਇੱਕ ਮਹਾਰਾਜ ਦੀ ਦੇਣ ਆ ਅਤੇ ਉਹਦੇ ਨਾਲ ਇਹ ਆ ਕਿ ਕੰਪਰੋਮਾਈਜ਼ ਕਰਨਾ ਚਾਹੀਦਾ ਜ਼ਿੰਦਗੀ ਨਾਲ, ਵਧੀਆ ਚੱਲਣਾ ਚਾਹੀਦਾ ਵਾ, ਕੰਮ ਸਿੱਖੇ ਹੈ ਨਾ, ਆਪਣਾ ਜਿਹੜਾ ਵਾ ਕੰਮ ਨਾਲ ਆਪਣਾ ਜਵਾਬ ਦੇਵੇ ਸਾਰਿਆਂ ਨੂੰ ਹੈ ਨਾ। ਜੇ ਕੋਈ ਮੰਨ ਲਓ ਇਹਨੂੰ ਮਜ਼ਾਕ ਵੀ ਕਰਦਾ ਵਾ ਤਾਂ ਆਪਣਾ ਕੰਮ ਸਿੱਖੂਗਾ ਵਧੀਆ, ਉਹਦੇ ਨਾਲ ਆਪਣਾ ਜਵਾਬ ਦੇ ਸਕਦਾ।
ਮਤਲਬ ਕਹਿ ਸਕਦੇ ਵੀ ਜ਼ਿੰਦਗੀ 'ਚ ਘਬਰਾਉਣਾ ਨਹੀਂ ਚਾਹੀਦਾ, ਜ਼ਿੰਦਗੀ 'ਚ ਮਾੜੇ ਚੰਗੇ ਉਤਰਾਅ ਬੰਦੇ ਦੇ ਆਉਂਦੇ ਰਹਿੰਦੇ ਨੇ। ਜੇਕਰ ਘਬਰਾ ਗਿਆ ਤੇ ਫਿਰ ਜ਼ਿੰਦਗੀ ਤੋਂ ਹੱਥ ਧੋ ਬੈਠੂਗਾ, ਪਰ ਜੇਕਰ ਨਾ ਘਬਰਾਇਆ ਤੇ ਜੇ ਕੀ ਲੱਗਦਾ ਵੀ ਸਫਲ ਹੋ ਜਾਊਗਾ ਇਨਸਾਨ?
ਹਾਂਜੀ, ਸਫਲ ਹੋਊਗਾ ਜੀ, ਸਿੱਖਦਾ ਆ, ਸਿੱਖੂਗਾ, ਹੌਲੀ ਹੌਲੀ ਆਪਣਾ ਸਟਰਗਲ ਕਰੂਗਾ, ਸਿੱਖੂਗਾ ਵਧੀਆ, ਆਉਣ ਵਾਲੇ ਟਾਈਮ 'ਚ ਆਪਣਾ ਸ਼ੋਪ ਕਰੇ, ਆਪਣਾ ਵਧੀਆ ਕੰਮ ਕਰ ਸਕਦਾ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਬਾਈ ਹਰੀਸ਼ ਨਾਲ। ਤੁਸੀਂ ਦੇਖਿਆ ਜਿਹੜੇ ਜੱਗੇ ਦੇ ਮਾਲਕ ਨੇ ਦੁਕਾਨ ਦੇ, ਇਹਨਾਂ ਜੱਗੇ ਨੂੰ ਕੰਮ ਸਿਖਾ ਰਹੇ ਨੇ। ਇਹਨਾਂ ਦਾ ਕਹਿਣਾ ਵੀ ਜੱਗਾ ਬਹੁਤ ਮਿਹਨਤੀ ਆ, ਬੜੇ ਮਿਹਨਤ ਨਾਲ ਕੰਮ ਸਿੱਖਦਾ, ਅੰਮ੍ਰਿਤਸਰੋਂ ਚਾਲੀ ਕਿਲੋਮੀਟਰ ਸਫ਼ਰ ਤੈਅ ਕਰਕੇ ਆਉਂਦਾ। ਤੁਸੀਂ ਦੇਖ ਸਕਦੇ ਹੋ ਬਰਸਾਤ ਦਾ ਮੌਸਮ ਆ, ਠੰਡ ਬੜੀ ਪੈ ਰਹੀ ਹੈ, ਪਰ ਫਿਰ ਵੀ ਕਦੀ ਜੱਗੇ ਨੇ ਨਾਗਾ ਨਹੀਂ ਪਾਇਆ। ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਤੇ ਹੁਣ ਇੱਕ ਵਧੀਆ ਮਕੈਨਿਕ ਬਣ ਕੇ ਆਪਣੇ ਇਲਾਕੇ ਵਿੱਚ ਪ੍ਰੀਤਨਗਰ ਵਿੱਚ ਉੱਭਰੇਗਾ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਪੰਜਾਬੀਅਤ ਨੂੰ, ਇਨਸਾਨੀਅਤ ਨੂੰ ਜਿਹੜੇ ਪਿਆਰ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਆਰ ਪੀ ਡੀ ਚੌਵੀ ਚੈਨਲ ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।